ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਸ ਸਥਾਨ ਤੇ ਦਰਸ਼ਨ ਕਰ ਰਹੇ ਹੋ, ਇਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਔਰ ਚਾਲੀ ਸਿੰਘਾਂ ਦਾ ਸ਼ਹੀਦੀ ਅਸਥਾਨ ਹੈ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਸ ਵਕਤ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਜੀ ਨੂੰ ਛੱਡਿਆ, ਸਤਿਗੁਰੂ ਜੀ ਸਿੰਘਾਂ ਸਮੇਤ, ਪਰਿਵਾਰ ਸਮੇਤ ਪਰਿਵਾਰ ਵਿਛੋੜਾ ਸਰਸਾ ਨਦੀ ਕੰਢੇ ਪੁੱਜੇ। ਇੱਥੇ ਆ ਕਰਕੇ ਸਤਿਗੁਰੂ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋਏ। ਉਹਨਾਂ ਤਿੰਨਾਂ ਹਿੱਸਿਆਂ ਵਿੱਚੋਂ ਇੱਕ ਹਿੱਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਆਪ, ਤਿੰਨਾਂ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਔਰ ਤਕਰੀਬਨ ਚਾਲੀ ਦੇ ਕਰੀਬ ਜਿਹੜੇ ਸਿੰਘ ਆ, ਉਹ ਸਰਸਾ ਨਦੀ ਪਾਰ ਕਰਕੇ ਲਹਿੰਦੇ ਵੱਲ ਨੂੰ ਹੋ ਕੇ ਬੂਰ ਮਾਜਰੇ, ਬ੍ਰਾਹਮਣ ਮਾਜਰੇ ਤੋਂ ਹੁੰਦਿਆਂ ਹੋਇਆਂ ਇਸ ਪਾਵਨ ਜ਼ਰਖੇਜ਼ ਜ਼ਮੀਨ ਦੇ ਉੱਤੇ ਪਏ ਚਰਨ ਧਰਦੇ ਆ ਜੀ। ਇੱਥੇ ਆ ਕਰਕੇ ਸਤਿਗੁਰੂ ਜੀ ਇੱਕ ਸਥਾਨ ਤੇ ਰੁਕਦੇ ਆ, ਜਿੱਥੇ ਬਹੁਤ ਸੋਹਣਾ ਬਾਗ ਹੈ, ਬਹੁਤ ਸੋਹਣਾ ਬਗੀਚਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੀਆਂ ਫੌਜਾਂ ਸਮੇਤ ਇੱਥੇ ਆ ਕਰਕੇ ਅਸਥਾਨਾ ਕਰਦੇ ਆ। ਉੱਥੋਂ ਫਿਰ ਸਤਿਗੁਰੂ ਸਾਹਿਬ ਜੀ ਨੂੰ ਖਬਰ ਲੱਗਦੀ ਹੈ ਕਿ ਮਹਾਰਾਜ ਜੀ ਦੇ ਪਿੱਛੇ ਦਿੱਲੀ ਤੋਂ ਬਹੁਤ ਵੱਡੀ ਫੌਜ ਚੜ੍ਹ ਕੇ ਜਿਹੜੀ ਆ ਰਹੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਇਸ ਧਰਤੀ ਦੇ ਉੱਤੇ ਕੋਈ ਮਹਿਫੂਜ਼ ਜਗ੍ਹਾ ਜਿਹੜੀ ਆ ਉਹ ਲੱਭਦੇ ਆ। ਮਹਾਰਾਜ ਸਾਹਿਬ ਜੀ ਨੂੰ ਪਤਾ ਲੱਗਦਾ ਹੈ ਕਿ ਇੱਕ ਗੜ੍ਹੀ ਹੈ, ਕੱਚੀ ਹੈ ਪਰ ਉੱਚੀ ਹੈ, ਜੰਗ ਦੇ ਨੁਕਤੇ ਨਿਗਾਹ ਦੇ ਨਾਲ ਬੜੀ ਚੰਗੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਗੜ੍ਹੀ ਨੂੰ ਮੁੱਲ ਖਰੀਦਦੇ। ਅੱਲਾ ਯਾਰ ਖਾਂ ਜੋਗੀ ਲਿਖਦਾ, ਮਹਾਰਾਜ ਮੁੱਲ ਲੈ ਕਰਕੇ ਜਦੋਂ ਇਸ ਗੜ੍ਹੀ ਵੱਲ ਆਪਣੇ ਬੱਚਿਆਂ ਤੇ ਆਪਣੇ ਸਿੰਘਾਂ ਸਮੇਤ ਤੁਰਦੇ ਆ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਆ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਇਹ ਵਹੀ ਹੈ, कल लुट के जिस जगह से है जाना ये वही है, बच्चों को जहाँ पे है कटाना ये वही है, धरती कह देती हाँ ये ठिकाना वही है। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਕੱਚੀ ਗੜ੍ਹੀ ਵਿੱਚ ਪ੍ਰਵੇਸ਼ ਕਰਦੇ ਆ। ਰਾਤ ਹੁੰਦੀ ਹੈ। ਕੁਝ ਸਿੰਘਾਂ ਨੂੰ ਸਤਿਗੁਰੂ ਜੀ ਇਸ ਗੜ੍ਹੀ ਦੇ ਪਹਿਰੇ ਦੀ ਸੇਵਾ ਤੇ ਲਾ ਦਿੰਦੇ ਆ ਤੇ ਕੁਝ ਸਿੰਘ ਜਿਹੜੇ ਆ ਉਹ ਸਤਿਗੁਰੂ ਜੀ ਤੋਂ ਆਗਿਆ ਲੈ ਕਰਕੇ ਆਰਾਮ ਕਰਦੇ ਆ। ਕੁਛ ਖਾਕ ਪੇ ਸੋ ਗਏ ਜੀ ਪੋਸ਼ ਵਿਛਾ ਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਨ੍ਹਾਂ ਸਿੰਘਾਂ ਦੀਆਂ ਸੇਵਾਵਾਂ ਲਾਉਂਦੇ ਆ, ਉਹ ਤਲਵਾਰ ਖਿੱਚ ਕੇ ਇਸ ਗੜ੍ਹੀ ਦਾ ਪਹਿਰਾ ਕਰਦੇ ਆ। ਕੁਝ ਸਿੰਘ ਜਿਹੜੇ ਆਪਣੇ ਘਾੜੀਆਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਪਾਏ ਹੋਏ ਜਿਹੜੇ ਜੀਨ ਹੈ, ਪੋਸ਼ ਹੈ, ਕੱਪੜੇ ਜਿਹੜੇ ਆ ਉਹ ਉਤਾਰ ਕੇ ਜ਼ਮੀਨ ਤੇ ਵਿਛਾਉਂਦੇ ਆ ਔਰ ਆਰਾਮ ਕਰਦੇ ਆ। ਇੱਥੋਂ ਫਿਰ ਦਿਨ ਚੜ੍ਹਦਾ ਹੈ। ਮਹਾਰਾਜ ਨੂੰ ਪਤਾ ਲੱਗਦਾ ਹੈ ਕਿ ਦੂਰ ਦੂਰ ਤੱਕ ਦੁਸ਼ਮਣ ਦੀ ਫੌਜ ਨੇ ਇਸ ਗੜ੍ਹੀ ਨੂੰ ਘੇਰ ਲਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਮੁੱਚੇ ਖਾਲਸੇ ਪੰਥ ਨੂੰ, ਜੋ ਉਸ ਵਕਤ ਉੱਥੇ ਉਸ ਕੱਚੀ ਗੜ੍ਹੀ ਦੇ ਵਿੱਚ ਇਕੱਠੇ ਹੋਏ ਸਨ, ਉਹਨਾਂ ਸਾਰੇ ਸਿੰਘਾਂ ਨੂੰ ਸਤਿਗੁਰੂ ਜੀ ਇਕੱਤਰ ਕਰਦੇ ਆ। ਇਕੱਤਰ ਕਰਕੇ ਮਹਾਰਾਜ ਜੀ ਉਹਨਾਂ ਨੂੰ ਸਾਹਿਬ ਜੀ ਦੀ ਬਾਣੀ ਦਾ ਆਸਰਾ ਓਟ ਆਸਰਾ ਦਿੰਦਿਆਂ ਹੋਇਆਂ ਬਾਣੀ ਪੜ੍ਹਾਉਂਦੇ ਆ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਇਸ ਤਰ੍ਹਾਂ ਮਹਾਰਾਜ ਜੀ ਉਹਨਾਂ ਦੇ ਵਿੱਚ ਸ਼ਹਾਦਤ ਦੀ ਸਪੀਡ ਭਰ ਕੇ ਪੰਜ ਪੰਜ ਸਿੰਘਾਂ ਦਾ ਜਥਾ ਜਿਹੜਾ ਇਸ ਗੜ੍ਹੀ ਵਿੱਚੋਂ ਬਾਹਰ ਜਾ ਕੇ ਸ਼ਹਾਦਤਾਂ ਪ੍ਰਾਪਤ ਕਰੇਗਾ, ਐਸੇ ਸਤਿਗੁਰੂ ਜੀ ਬਚਨ ਬੁਲੰਦ ਕਰਦੇ ਆ। ਇੱਕ ਜਥਾ ਸਾਹਿਬ ਜੀ ਤੋਂ ਆਗਿਆ ਲੈ ਕੇ ਜਾਂਦਾ, ਸ਼ਹਾਦਤਾਂ ਪ੍ਰਾਪਤ ਕਰਦਾ, ਦੂਜਾ ਜਥਾ ਜਾਂਦਾ, ਉਹ ਵੀ ਸ਼ਹਾਦਤ ਪ੍ਰਾਪਤ ਕਰ ਜਾਂਦਾ। ਅਗਲੇਰੇ ਜਥਿਆਂ ਵਿੱਚ ਸਤਿਗੁਰੂ ਜੀ ਦੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ ਤਿਆਰ ਹੁੰਦੇ ਆ। ਤਿਆਰ ਹੋ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਜੀ ਕੋਲੋਂ ਆਗਿਆ ਲੈਣ ਦੇ ਲਈ ਆਉਂਦੇ ਆ। ਮਹਾਰਾਜ ਜੀ ਆਪਣੇ ਬੱਚੇ ਨੂੰ ਟੋਲ ਕੇ ਕਹਿੰਦੇ ਆ ਕਿ ਪੁੱਤਰਾ, ਯਾਦ ਰੱਖੀਂ, ਇਸ ਮੈਦਾਨੇ ਜੰਗ ਵੱਲ ਜਾਣ ਦਾ ਰਾਹ ਤੇ ਹੈ, ਪਰ ਵਾਪਸ ਆਉਣ ਦਾ ਕੋਈ ਰਾਹ ਨਹੀਂ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਸੀਸ ਨਿਵਾ ਕਰਕੇ ਬੀਰ ਰਸ ਨਾਲ ਭਰੇ ਹੋਏ ਬਚਨ ਕਰਦੇ ਆ ਕਿ ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਗਰ ਜੀਤ ਲਿਆ ਤੋ ਜੀਤਾ ਨਹੀਂ ਆਊਂਗਾ। ਕਿ ਜਿਹਦਾ ਨਾਮ ਹੀ ਅਜੀਤ ਹੋਵੇ, ਜਿਹੜਾ ਅਰਥੀ ਜਿਹਦਾ ਨਾ ਕਦੇ ਹਾਰਨ ਵਾਲਾ ਹੁੰਦਾ ਹੋਵੇ, ਉਹਨੂੰ ਦੁਨੀਆ ਦੀ ਕੋਈ ਤਾਕਤ ਜਿੱਤ ਨਹੀਂ ਸਕਦੀ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੜੇ ਖੁਸ਼ ਹੁੰਦੇ ਆ, ਆਪਣੇ ਪੁੱਤ ਨੂੰ ਸਤਿਗੁਰੂ ਜੀ ਘੋੜੇ ਬਿਠਾਉਂਦੇ ਆ, ਗੜ੍ਹੀ ਦਾ ਦਰਵਾਜ਼ਾ ਖੋਲ੍ਹ ਕੇ ਜੈਕਾਰਾ ਲਾ ਕਰਕੇ ਮਹਾਰਾਜ ਜੀ ਛੱਡਦੇ ਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਟੁੱਟ ਕੇ ਵੈਰੀਆਂ ਦੇ ਉੱਤੇ ਹੱਲਾ ਬੋਲਦੇ ਆ। ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਹੱਲੇ ਦੇ ਨਾਲ ਵੈਰੀ ਦਲ ਜਿਹੜਾ ਉਹ ਹਿੱਲ ਜਾਂਦਾ ਹੈ। ਇੱਕ ਇਤਿਹਾਸਕਾਰ ਲਿਖਦਾ ਕਿ ਉੱਨੀਆਂ ਸਾਲਾਂ ਦੇ ਸਰੀਰ ਉੱਤੇ ਤਕਰੀਬਨ ਤਿੰਨ ਸੌ ਉੱਨੀ ਨਾਲੋਂ ਜ਼ਿਆਦਾ ਫੱਟ, ਵੱਡੇ ਛੋਟੇ ਫੱਟ ਜਿਹੜੇ ਬਾਬਾ ਅਜੀਤ ਸਿੰਘ ਦੇ ਸਰੀਰ 'ਤੇ ਆਏ। ਅਖੀਰਕਾਰ ਉਹ ਜ਼ੁਲਮਾਂ ਦੇ ਨਾਲ, ਜ਼ਾਲਮਾਂ ਦੇ ਨਾਲ ਟਾਕਰਾ ਕਰਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕਰ ਜਾਂਦੇ ਹੈ। ਅਗਲੇਰੇ ਜਥਿਆਂ ਵਿੱਚ ਸਤਿਗੁਰੂ ਜੀ ਦੇ ਦੂਜੇ ਫਰਜ਼ੰਦ ਬਾਬਾ ਜੁਝਾਰ ਸਿੰਘ ਜੀ, ਉਹ ਵੀ ਤਿਆਰੀ ਕਰਕੇ ਆਉਂਦੇ ਆ। ਮਹਾਰਾਜ ਪਾਤਸ਼ਾਹ ਜੀ ਪਾਸੋਂ ਆਗਿਆ ਮੰਗਦੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੱਥਾ ਚੁੰਮ ਕੇ ਬੜੇ ਸਤਿਗੁਰੂ ਜੀ ਖੁਸ਼ ਹੁੰਦੇ ਆ ਤੇ ਖੁਸ਼ ਹੋ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨੂੰ ਆਪਣੇ ਕਮਰ ਕਸੇ ਵਿੱਚੋਂ ਖੰਜਰ ਤੇ ਕੁਝ ਤੀਰ ਬਖਸ਼ਿਸ਼ ਕਰਕੇ ਸਤਿਗੁਰੂ ਜੀ ਕਲਗੀ ਮੱਥੇ ਉੱਤੇ ਸਜਾ ਕੇ ਘੋੜੇ ਉੱਤੇ ਬਿਠਾਲਦੇ ਆ ਤੇ ਸਤਿਗੁਰੂ ਜੀ ਉਹਨਾਂ ਨੂੰ ਵੀ ਇਸ ਮੈਦਾਨੇ ਜੰਗ ਵੱਲ ਨੂੰ ਤੋਰ ਦਿੰਦੇ ਆ ਤੇ ਆਪ ਸਤਿਗੁਰੂ ਜੀ ਉੱਚੀ ਇਸ ਗੜ੍ਹੀ ਦੀ ਮਮਟੀ ਦੇ ਉੱਤੇ ਖੜ੍ਹ ਕੇ ਉਹਨਾਂ ਦੇ ਲੜਨ ਦੇ ਤਰੀਕੇ ਨੂੰ ਜਿਹੜਾ ਉਹ ਨਿਹਾਰਦੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੜੀ ਤੇਜ਼ੀ ਨਾਲ ਤੀਰ ਚਲਾ ਕੇ ਬਾਬਾ ਅਜੀਤ ਸਿੰਘ ਜੀ ਦੇ ਪਿਆਰ ਦੇ ਵਿੱਚ ਇਸ ਮੈਦਾਨੇ ਜੰਗ ਵਿੱਚ ਉਤਰੇ ਹੋਏ, ਵਿਛੋੜੇ ਦਾ ਹੇਜ ਲੈ ਕਰਕੇ ਇਸ ਜੰਗ ਵਿੱਚ ਉਤਰੇ ਹੋਏ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੂੰ ਅੱਗੇ ਵਧਣ ਦਾ ਸਤਿਗੁਰੂ ਜੀ ਬਲ ਬਖਸ਼ਦੇ ਆ। ਅਖੀਰ ਬਾਬਾ ਜੁਝਾਰ ਸਿੰਘ ਜੀ ਵੀ ਜਦੋਂ ਵੈਰੀਆਂ ਦੀ ਫੌਜ ਦੇ ਨਾਲੋਂ ਚਾਰੋਂ ਪਾਸੇ ਘਿਰ ਜਾਂਦੇ ਆ, ਆਪਣੇ ਕੋਲੋਂ ਬਾਲੇ।
ਬਰਛੇ, ਤੀਰ, ਕਮਾਨ, ਤਲਵਾਰ ਤੇ ਸਤਿਗੁਰੂ ਜੀ ਦੇ ਬਖਸ਼ੇ ਹੋਏ ਖੰਜਰ ਦੇ ਨਾਲ ਲੜਾਈ ਕਰਦਿਆਂ ਹੋਇਆਂ, ਯੁੱਧ ਕਰਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕਰ ਜਾਂਦੇ ਆ। ਉਹਨਾਂ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਸ਼ਹਾਦ ਜਿਹੜੇ ਸਿੰਘ ਆ ਉਹ ਜਾਮੇ ਸ਼ਹਾਦਤ ਪੀ ਜਾਂਦੇ ਆ। ਅਖੀਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਤਿਆਰੀ ਕਰਦੇ ਆ ਤੇ ਉਸ ਵਕਤ ਗੜ੍ਹੀ ਦੇ ਵਿੱਚ ਮੌਜੂਦ ਖਾਲਸਾ ਜਿਹੜਾ ਆ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆਦੇਸ਼ ਕਰਦਾ ਕਿ ਆਪ ਜੀ ਇਸ ਗੜ੍ਹੀ ਦੇ ਮੈਦਾਨ ਤੋਂ ਦੂਰ ਮਹਿਫੂਜ਼ ਕਿਤੇ ਦੂਜੀ ਜਗ੍ਹਾ ਤੇ ਜਾਓਗੇ।